ਅੱਜ ਦੀ ਕਹਾਣੀ ਬਹੁਤ ਖਾਸ ਕਹਾਣੀ ਹੋਣ ਜਾ ਰਹੀ ਹੈ ਇਹ ਕਹਾਣੀ ਰਿਸ਼ਤਿਆਂ ਦੀ ਹੈ ਇਹ ਕਹਾਣੀ ਮੋਹ ਪਿਆਰ ਦੀ ਹੈ ਅਕਸਰ ਹੀ ਅਸੀਂ ਕਹਿੰਦੇ ਹਾਂ ਕਿ ਮਾਵਾ ਮਾਵਾ ਹੀ ਹੁੰਦੀਆਂ ਭੂਆ ਚਾਚੀਆਂ ਤਾਈਆਂ ਮਾਸੀਆਂ ਮਾਂ ਨਹੀਂ ਬਣ ਸਕਦੀਆਂ ਪਰ ਅੱਜ ਦੀ ਇਹ ਕਹਾਣੀ ਦੱਸੂਗੀ ਕਿ ਮਾਂ ਦਾ ਰਿਸ਼ਤਾ ਮਾਂ ਦਾ ਮੋਹ ਸਾਰੀਆਂ ਗੱਲਾਂ ਤੋਂ ਵੱਧ ਕੇ ਹੁੰਦਾ ਹੈ ਇਹ ਭੈਣ ਸੁਖਪਾਲ कौर ਅਤੇ ਨਾਲ ਸੁਮਨਦੀਪ कौर ਬੈਠੇ ਨੇ ਇਹ ਅਸਲ ਦੇ ਵਿੱਚ ਮਾਮਾ ਧੀ ਹੈ ਪਰ ਜੇਕਰ ਇਹਨਾਂ ਦੇ ਰਿਸ਼ਤੇ ਦੀ ਗੱਲ ਕਰੀਏ ਤਾਂ ਇਹਨਾਂ ਦਾ ਰਿਸ਼ਤਾ ਭੂਆ ਭਤੀਜੀ ਦਾ ਰਿਸ਼ਤਾ ਹੈ ਸੁਖਪਾਲ कौर ਜਦੋਂ ਹੀ ਗੱਲ ਕਰਦੀ ਹੈ ਆਪਣੀ ਧੀ ਬਾਰੇ ਉਦਹੀਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਉਹ ਚਾਹੁੰਦੀ ਨਹੀਂ ਕਿ ਕੋਈ ਕਹੇ ਕਿ ਇਹ ਉਹਦੀ ਭਤੀਜੀ ਹੈ ਜਦੋਂ ਕੋਈ ਭਤੀਜੀ ਕਹਿੰਦਾ ਤਾਂ ਇਹ ਰੋਣ ਲੱਗਦੀ ਹੈ ਕਿਉਂਕਿ ਉਹ ਕਹਿੰਦੀ ਹੈ ਵੀ ਮੈਂ ਮਾਂ ਐ ਇਹ ਜਿਹੜੀ ਸੁਮਨਦੀਪ कौर ਨਾਮ ਦੀ ਕੁੜੀ ਬੈਠੀ ਹੈ ਸਾਡੇ ਸਾਹਮਣੇ ਇਹ ਨੂੰ 17 ਸਾਲ ਦੀ ਉਮਰ ਤੱਕ ਪਤਾ ਹੀ ਨਹੀਂ ਲੱਗਦਾ ਕਿ ਮੈਂ ਹੋਰ ਕਿਸੇ ਦੀ ਧੀ ਹਾਂ ਜਦੋਂ ਇਹ ਨੂੰ ਪਤਾ ਲੱਗਦਾ ਤਾਂ ਇਹ ਹੈਰਾਨ ਹੁੰਦੀ ਹੈ ਕਿਉਂਕਿ ਇਹ ਨੂੰ ਜਦੋਂ ਪਤਾ ਲੱਗਦਾ ਕਿ ਹੋ ਜਿਸ ਨੂੰ ਇਹ ਮਾਮਾ ਮਾਮੀ ਕਹਿੰਦੀ ਰਹੀ ਆ ਉਹ ਇਹਦੇ ਅਸਲ ਦੇ ਵਿੱਚ ਮਾਂ ਪਿਓ ਹੈ ਕਿਵੇਂ ਇਸ ਰਿਸ਼ਤੇ ਦੀ ਕਹਾਣੀ ਤੁਸੀਂ ਇਹਨਾਂ ਦੀ ਜ਼ੁਬਾਨੀ ਸੁਣੋ ਪਿਆਰ ਦੀ ਕਹਾਣੀ ਸੁਣੋ ਜਜ਼ਬਾਤਾਂ ਦੀ ਕਹਾਣੀ ਸੁਣੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੇਕਰ ਸਾਡੇ ਚੈਨਲ ਤੇ ਇਹੋ ਜਿਹਿਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਵੀਡੀਓ ਨੂੰ ਲਾਈਕ ਕਰਿਓ ਜੇ ਕਮੈਂਟ ਵੀ ਜਰੂਰ ਕਰਿਓ ਜੀ ਹਾਂਜੀ ਪਹਿਲਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਅੱਜ ਮੈਂ ਸਾਰਿਆਂ ਨੂੰ ਦੱਸ ਦੇਣਾ ਚਾਹੁੰਨੀ ਆ ਇਹ ਮੇਰੇ ਮੰਮਾ ਨੇ ਤੇ ਜਿਹੜੇ ਕੁਝ ਟਾਈਮ ਪਹਿਲਾਂ ਆਪਾਂ ਵੀਡੀਓਸ ਅਪਲੋਡ ਕੀਤੀਆਂ ਸੀ ਉਹ ਵੀ ਮੇਰੇ ਮॉम ਸੀਗੇ ਉਹ ਰੀਅਲ ਮॉम ਸੀ ਜਿਨ੍ਹਾਂ ਨੇ ਮੈਨੂੰ ਜਨਮ ਦਿੱਤਾ ਸੀ ਤੇ ਉਹ ਮਮਾ ਦਾ ਤਾਂ ਮੈਨੂੰ ਕੁਝ ਟਾਈਮ ਤੋਂ ਹੀ ਪਤਾ ਲੱਗਿਆ ਸੀ ਵੀ ਉਹ ਮੇਰੀ ਮੰਮਾ ਪਹਿਲਾਂ ਮੈਨੂੰ ਨਿਸਪਤਾ ਮੈਂ ਆਫਟਰ ਆਨ ਨੂੰ ਮਾਮੀ ਹੀ ਕਹਿ ਕੇ ਬੁਲਾਉਂਦੀ ਹੁੰਦੀ ਸੀ ਅੱਛਾ ਤੇ ਜਿੱਦਾਂ ਮਤਲਬ ਥੋੜਾ ਬੰਦਾ ਵੱਡਾ ਹੋ ਜਾਂਦਾ ਹੈ ਨਾ ਬੰਦੇ ਨੂੰ ਪਤਾ ਲੱਗਣ ਲੱਗ ਜਾਂਦਾ ਹੈ ਤੇ ਉਧਰਲੇ ਭੈਣ ਭਰਾ ਮੋਹ ਕਰਨ ਲੱਗ ਉਹਨੇ ਦੱਸਿਆ ਵੀ ਹਾਂ ਅਸੀਂ ਤੇਰੇ ਭੈਣ ਭਰਾ ਹਨ ਉਹ ਵੀ ਮੋਹ ਕਰਦੇ ਸੀ ਮੋਹ ਨੂੰ ਮੋਹ ਆ ਜਾਂਦਾ ਤੇ ਐਵੇਂ ਮਤਲਬ ਉਧਰਲੇ ਵੀ ਫਿਰ ਮੈਂ ਉਹਨਾਂ ਨੂੰ ਮਾਮ ਮੈਂਨਾ ਸਟਾਰਟ ਕਰ ਤ ਨਹੀਂ ਪਹਿਲਾਂ ਤਾਂ ਮੈਂ ਮਾਮੀ ਵਿਆਹ ਸ਼ਾਦੀਆਂ ਚ ਅਸੀਂ ਜਾਣਾ ਇਕੱਠਿਆਂ ਨੇ ਉਥੇ ਮੈਂ ਮਾਮਾ ਮਾਮੀ ਮਤਲਬ ਮੇਰੇ ਪਿਓ ਨੂੰ ਮੰਮੀ ਕਹਿੰਦੇ ਮਾਮਾ ਕਹਿੰਦੇ ਤੇ ਮੰਮੀ ਨੂੰ ਮਾਮਾ ਮੰਮੀ ਤੇ ਮਤਲਬ ਦਾਦੀ ਨੇ ਤਾਂ ਹਜੇ ਵੀ ਮੈਂ ਮਮਾ ਹੀ ਕਹਨੀ ਆ ਉਧਰਲੇ ਨੂੰ ਤੇ ਮਤਲਬ ਹੁਣ ਕਾਫੀ ਜਾਣਦੇ ਨੇ ਮੈਨੂੰ ਕਮੈਂਟ ਆਉਂਦੇ ਹੁੰਦੇ ਆ ਵੀ ਐਵੇਂ ਕਰਕੇ ਉਹਨਾਂ ਕਾਫੀ ਪੋਸਟਾਂ ਮੈਂ ਮੰਮੀ ਨਾਲ ਪਾਈਆਂ ਗਈਆਂ ਜਿੱਦਾਂ ਹੁਣ ਮੈਂ ਕਿਤੇ ਚੰਗੀ ਥਾਂ ਤੇ ਮੰਮੀ ਨੂੰ ਲੈ ਲੈ ਕੇ ਜਾਵਾਂ ਘਮਾਉਣ ਹਮੇਸ਼ਾ ਮੈਂ ਮਾੜਾ ਸੰਗ ਲੋਨ ਤੇ ਮੈਨੂੰ ਮਤਲਬ ਕਮੈਂਟ ਆਉਂਦੇ ਵੀ ਤੁਹਾਡੀ ਮੰਮੀ ਦਾ ਡੈਥ ਹੋ ਗਈ ਵੀ ਤੁਸੀਂ ਡਬਲ ਡਬਲ ਕੀ ਸਕਦਾ ਵਾ ਸੋ ਅੱਜ ਮੈਂ ਦੱਸ ਦੇਣਾ ਚਾਹੁੰਦੀ ਆ ਵੀ ਮੈਂ ਜਦੋਂ ਬਚਪਨ ਤੋਂ ਮਮਾ ਹਰਾਂ ਨੇ ਮੈਨੂੰ ਬੋਧ ਲਿਆ ਸੀਗਾ ਛੋਟੀ ਜੀ ਨੂੰ ਤੇ ਹੁਣ ਰੀਅਲ ਮਮ ਦੀ ਜੇ ਡੈਥ ਹੋ ਚੁੱਕੀ ਆ ਤੇ ਇਹ ਮੇਰੇ ਰੀਅਲ ਮਮ ਆ ਜਿਨ੍ਹਾਂ ਨੇ ਮੇਰੇ ਸੁਪਨੇ ਪੂਰੇ ਕੀਤੇ ਆ ਕਿਉਂਕਿ ਜਿੱਦਾਂ ਮੈਂ ਤੁਸੀਂ ਜੇਕਰ ਪਹਿਲਾ ਪੂਰਾ ਪੋਡਕਾਸਟ ਦੇਖਿਆ ਤਾਂ ਤੁਹਾਨੂੰ ਪਤਾ ਲੱਗ ਜੂਗਾ ਵੀ ਮੈਂ ਕਰੋ ਐਸ ਫੈਮਿਲੀ ਚ ਇਨਾ ਅਲਾਉਡ ਨਹੀਂ ਸੀਗਾ ਵੀ ਜ਼ਿਆਦਾ ਪੜਾਉਣਾ ਲਿਖਾਉਣਾ ਤੇ ਜਾਂ ਅੱਗੇ ਜਾਣਾ ਤੇ ਮੰਮੀ ਨੇ ਸਾਰਿਆਂ ਦੇ ਖਿਲਾਫ ਜਾ ਕੇ ਇੱਕ ਹਿਸਾਬ ਨਾਲ ਤੇ ਮੇਰੇ ਸੁਪਨੇ ਪੂਰੇ ਕੀਤੇ ਆ ਹੁਣ ਵੀ ਕਿਤੇ ਵੀ ਜਾਣਾ ਹੋਵੇ ਸਟੂਡੀਓ ਦਿੱਲੀ ਮੇਰੇ ਨਾਲ ਜਾਂਦੇ ਆ ਦਿੱਲੀ ਜਾਂਦੇ ਆ ਕਿਤੇ ਜਾਣਾ ਕਿੱਥੋਂ ਤੱਕ ਮੈਂ ਆਪ ਸੋਚਦੀ ਹੁੰਨੀ ਆ ਵੀ ਮੈਂ ਮੇਰੀ ਮੰਮੀ ਨੂੰ ਕਿੱਥੋਂ ਤੱਕ ਲੈ ਕੇ ਜਾਨੀ ਆ ਨਾਲ ਅਨੂਪ ਘੜ ਇੰਨੇ ਪ੍ਰੋਗਰਾਮ ਤੇ ਗਈ ਹਾਰ ਜੇਠਾਂ ਦੇ ਮਤਲਬ ਦਿਨ ਸੀਗੇ ਤੇ ਗਰਮੀ ਚ ਮੇਰੇ ਨਾਲ ਖਿੱਚਿਆ ਤੇ ਇਹਨਾਂ ਨੂੰ ਤਾਂ ਗੋਡਾ ਵੀ ਦਰਦ ਹੁੰਦਾ ਸੀ ਉਸ ਟਾਈਮ ਫਿਰ ਵੀ ਮੇਰੇ ਨਾਲ ਗਏ ਆ ਠੀਕ ਹੈ ਤੇ ਅੱਜ ਮੈਂ ਮੇਰੀ ਮਾਂ ਦੇ ਕਰਕੇ ਆ ਬੇਥ ਤੱਕ ਮੈਂ ਪਹੁੰਚੀ ਆ ਤੇ ਮੈਨੂੰ ਨਹੀਂ ਲੱਗਦਾ ਵੀ ਮੇਰੀ ਰਿਐਲਿਟੀ ਮਾਂ ਜਿਹੜੀ ਮਤਲਬ ਰੀਅਲ ਮਮਾ ਉਹਦੇ ਮੈਨੂੰ ਕਮੀ ਨਹੀਂ ਮਹਿਸੂਸ ਹੋਣ ਦਿੰਦੇ ਬਿਲਕੁਲ ਵੀ ਬਸ ਥੋੜੀ ਗੱਲ ਸੁਣਨ ਸਾਹ ਰੋਣ ਲੱਗ ਗਈ ਕੀ ਹੋ ਗਿਆ ਇੰਨਾ ਭਾਵੁਕ ਹੋ ਗਏ ਹੈ ਤੂੰ ਰੋਣਾਗਾ ਤੇ ਕਿਉਂ ਗਿਆ ਤੂੰ ਫਿਰ ਕਿਉਂ ਮਨ ਚ ਆਇਆ ਸੀ ਵੀ ਇਹਨਾਂ ਨੂੰ ਗੋਦ ਲੈ ਲਵਾਂ ਕਿ ਪਿਆਰੀ ਬਾਲਾ ਲੈ ਸੋਹਣੀ ਬਾਲੀ ਸੀ ਤੈਂ ਕਰ ਗਈ ਹੈ ਮੇ ਸਾਡੀ ਫੈਮਲੀ ਚ ਸੋਹਣੀ ਬਾਲੀ ਸੀ ਅੰਦਰਲੀ ਚ ਐਨਾ ਮੇਰੇ ਤੇਰੇ ਨੇ ਬੇਟੇ ਸੀਗੇ ਤੇ ਕੁੜੀਆਂ ਹੈ ਨਹੀਂ ਸੀ ਮੇਰੇ ਜਿਹਦੇ ਮੇਰੇ ਭਰਾ ਦੇ ਵਿਚਾਰੇ ਦੇ ਦੋ ਕੁੜੀਆਂ ਬਾਦ ਮੁੰਡਾ ਤੇ ਮੁੱਕ ਗਿਆ ਪੁੱਤ ਬਾਦ ਇਹ ਹੋ ਗਈ ਫਿਰ ਤੇ ਮੇਰੇ ਪਰਜਾਈ ਨੇ ਮੈਨੂੰ ਫੋਨ ਕੀਤਾ ਕਹਿੰਦੀ ਗੁੜੀਆ ਹੋ ਗਈ ਇਹਨੂੰ ਮੈਂ ਰੱਖਣਾ ਨਹੀਂ ਮੈਂ ਹਰ ਕੋਈ ਗੱਲ ਨਹੀਂ ਰੱਖਣਾ ਤਾਂ ਮੈਂ ਲੈ ਜਾਾਂਗੀ ਮੈਂ ਗਈ ਇੱਥੋਂ ਚਾਰ ਪੰਜ ਦਿਨਾਂ ਦੀ ਹੋ ਗਈ ਇਹ ਮੈਂ ਜਾਵੜੀ ਉਹਨੇ ਚੁੱਪ ਕਰਕੇ ਮੇਰੇ ਕੋਲ ਪਾਤਾ ਮੈਨੂੰ ਕੋਈ ਨਹੀਂ ਆਇਤ ਬਾਤ ਤੇਰੀ ਹੈ ਆ ਕੋਈ ਗੱਲ ਨਹੀਂ ਮੇਰੇ ਬੱਚੇ ਵੱਡੇ ਸੀ ਵਾਵਾ ਸੁਆਲੇ ਸੀਗੇ ਇਹ ਫਿਰ ਛੋਟੀ ਸੀ ਬੱਚ ਪਣ ਵੈਨਨੋ ਤਿੰਨਾ ਭਰਾਵਾਂ ਨਾਲ ਛੋਟੇ ਸੀ ਫਿਰ ਅਸੀਂ ਇਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹਾਂ ਲਾਡ ਮੈਨੂੰ ਬਹੁਤ ਮਿਲਿਆ ਬਹੁਤ ਜ਼ਿਆਦਾ ਮਤਲਬ ਮੇਰੇ ਡੈਡੀ ਤਾਂ ਮੇਰਾ ਇੰਨਾ ਜ਼ਿਆਦਾ ਕਰਦੇ ਨੇ ਇੱਥੋਂ ਵਾਲੇ ਅੱਜ ਵੀ ਮਤਲਬ ਹੁਣ ਮੇਰੇ ਡੈਡੀ ਨਾ ਬਾਹਰ ਗਏ ਹੋਇਆ ਕੰਮ ਤੇ ਜੇ ਮੈਂ ਫੋਨ ਲਾ ਲੈਣਾ ਤੇ ਮੈਂ ਹੁਣ 2-3 ਦਿਨ ਹੋ ਗਏ ਫੋਨ ਨਹੀਂ ਲਾਇਆ ਤੇ ਮੇਰੇ ਡੈਡੀ ਫੋਨ ਤੇ ਰੋਣ ਲੱਗ ਜੂਗਾ ਤੂੰ ਮੈਨੂੰ 2 ਦਿਨ ਅਗੇ ਫੋਨ ਕਿਉਂ ਨਹੀਂ ਲਾਇਆ ਮੈਂ ਇੰਨਾ ਕਿ ਬੀਜ਼ ਚੱਲੀ ਜਾਂਦੀ ਸੀ ਉਹਨਾਂ ਨੂੰ ਫੋਨ ਲਾਉਣ ਦਾ ਟਾਈਮ ਨਹੀਂ ਮਿਲਿਆ ਪੂਰੇ ਫਿਰ ਲਾੜ ਲੜਾਏ ਪੂਰੇ ਪੂਰੇ ਲਾੜ ਲੜਾ ਪਤਾ ਨਹੀਂ ਸੀ ਇੱਥੇ ਸਾਡੇ ਗਲੀ ਦੇ ਵਿੱਚ ਵੀ ਇਹਨਾਂ ਦੇ ਕੁੜੀ ਹੈਗੀ ਆ ਜਾਂ ਨਹੀਂ ਹੈਗੀ ਅਸੀਂ ਬਿਲਕੁਲ ਗੱਟੋਂ ਬਾਹਰ ਨਹੀਂ ਸੀ ਜਾਣ ਦਿੰਦੇ ਬਸ ਘਰੇ ਘਰੇ ਇਹਨੂੰ ਜਿਹੜੀ ਚੀਜ਼ ਨੇ ਮੰਗਣੇ ਨੂੰ ਘਰੇ ਘਰੇ ਲਿਆ ਕੇ ਦੇਣੀ ਘਰੇ ਘਰੇ ਹੀ ਬਸ ਸੀ ਹਾਂ ਵੀ ਘਰੇ ਘਰੇ ਅਸੀਂ ਰੱਖੇ ਸੀ ਤੇ ਹੁਣ ਲੋਕਾਂ ਨੂੰ ਪਤਾ ਲੱਗਾ ਵੀ ਇਹਨਾਂ ਦੇ ਕੁੜੀ ਹੈਗੀ ਆ ਜੂ ਪਤਾ ਹੀ ਨਹੀਂ ਲੱਗਦਾ ਹਜੇ ਤੱਕ ਪਤਾ ਹੀ ਹਜੇ ਤੱਕ ਵੀ ਨਹੀਂ ਪਤਾ ਹੁਣ ਲੋਕੀ ਨੇ ਸ਼ੌਕ ਹੋ ਜਾਂਦੇ ਆ ਜਦੋਂ ਮਤਲਬ ਰੀਲਸ ਦੇਖਦੇ ਆ ਤੇ ਇੱਕ ਸਾਬ ਨੂੰ ਹੁਣ ਭਰਾ ਵੀ ਪ੍ਰਾਊਡ ਫੀਲ ਕਰਦੇ ਆ ਜਦੋਂ ਕਹਿ ਦਿੰਦੇ ਆ ਆ ਥੋੜੀ ਪਹਿਲਾਂ ਤੇ ਫਿਰ ਵਾਲੀ ਤੋਂ ਵੀ ਤਾਂ ਨਹੀਂ ਮੈਂ ਪੂਰੀ ਕਰ ਸਕਦੀ ਪਰ ਹੁਣ ਵੀ ਤਾਂ ਮੈਂ ਮੇਰੇ ਤੀ ਹੈ ਮੈਨੂੰ ਜਦੋਂ ਹੀ ਲੱਗਦਾ ਮੇਰਾ ਹਰੇਕ ਸੁਪਨਾ ਹਰੇਕ ਮਤਲਬ ਰੀਜ ਪੂਰੀ ਕਰ ਰਿਹਾ ਇਹ ਤਾਂ ਕਹਿੰਦੇ ਵੀ ਮੈਨੂੰ ਤਾਂ ਲੱਗਦਾ ਹੀ ਨਹੀਂ ਮਾਂ ਦੀ ਕਮੀ ਆ ਨਹੀਂ ਵੀ ਫਿਰ ਵੀ ਹੁੰਦਾ ਜਿਹੜੀ ਅੰਦਰ ਹੁੰਦੀ ਹੈ ਨਾ ਉਹ ਅੰਦਰ ਅੰਦਰ ਹੀ ਹੁੰਦੀ ਆ ਪਰ ਮੇਰਾ ਤਾਂ ਖੂਨ ਆ ਮੈਂ ਤਾਂ ਹੁਣ ਉਹਦੀ ਕਮੀ ਪੂਰੀ ਕਰ ਹੀ ਜਾਣੀ ਪਰ ਮੈਂ ਮਹਿਸੂਸ ਨਹੀਂ ਹੁੰਦੀ ਹੁਣ ਜਾਵਾਂਗੇ ਮਾਮਾ ਧੀਆ ਸ਼ਾਮ ਨੂੰ 6 ਵਜੇ 7 ਵਜੇ ਕਰਿਆ ਆ ਕੇ ਵੜਾਂਗੇ ਕਿਤਨੇ ਕਿਤੇ ਮੈਨੂੰ ਇਹ ਚੀਜ਼ ਵੀ ਲੱਗਦੀ ਹੈ ਵੀ ਸ਼ਾਇਦ ਮੈਂ ਉੱਥੇ ਹੁੰਦੀ ਤਾਂ ਅੱਜ ਮੇਰੇ ਸ਼ਾਇਦ ਸੁਪਨੇ ਉੱਥੇ ਵੀ ਮਰ ਸਕਦੇ ਸੀ ਪਰ ਜੇ ਸੁਪਨੇ ਪੂਰੇ ਹੋਇਆ ਵੀ ਕੱਲਾ ਬੰਦਾ ਕੁਝ ਨਹੀਂ ਹੁੰਦਾ ਹਨਾ ਹੁਣ ਮੈਂ ਇੰਨੇ ਇੰਟਰਵਿਊ ਚ ਕਿਹਾ ਵੀ ਮੇਰੇ ਮਨ ਚ ਜਨੂਨ ਸੀਗਾ ਠੀਕ ਹੈ ਉਸ ਜਨੂਨ ਨੂੰ ਇੱਕ ਮੋਟੀਵੇਸ਼ਨ ਦੇ ਵੀ ਲੋੜ ਸੀਗੀ ਤੇ ਜਿੱਥੇ ਉਹ ਮੋਟੀਵੇਸ਼ਨ ਮੇਰੀ ਮੰਮੀ ਬਣੀ ਮੇਰੇ ਮਗਰ ਠੀਕ ਹੈ ਜੇਕਰ ਮੰਮੀ ਵੀ ਜਿੱਦਾਂ ਸਾਰੀ ਫੈਮਿਲੀ ਦੀ ਥਿੰਕਿੰਗ ਸੀਗੀ ਵੀ ਲਾੜ ਪਿਆਰ ਚ ਕੋਈ ਕਮੀ ਨਹੀਂ ਪਰ ਇੰਨਾ ਹੈ ਨਹੀਂ ਸੀ ਵੀ ਜਿਵੇਂ ਸਮਾਜ ਨੂੰ ਦੇਖ ਕੇ ਦੁਨੀਆਦਾਰੀ ਨੂੰ ਦੇਖ ਕੇ ਵੀ ਅਸੀਂ ਬਾਹਰ ਕੱਢੀਏ ਪੜ੍ਹਾਈ ਲਿਖਾਈ ਉਹ ਚੀਜ਼ੇ ਵੱਲੋਂ ਥੋੜਾ ਡਰੇ ਹੋਏ ਸੀ ਅਵੇਰਨੈਸ ਦੀ ਘਾਟ ਸੀ ਅਵੇਰਨੈਸ ਦੀ ਘਾਟ ਸੀ ਬਾਕੀ ਪਿਆਰ ਦੀ ਕੋਈ ਕਮੀ ਨਹੀਂ ਸੀਗੀ ਤੇ ਇਸ ਸੰਸਕਾਰਾਂ ਦੇ ਕਦੋਂ ਪਤਾ ਲੱਗਿਆ ਵੀ ਮੈਂ ਇਹਨਾਂ ਦੀ ਕੁੜੀ ਉਹ ਮੈਨੂੰ ਇਹਨੂੰ ਹੋ ਗਏ 2-3 ਸਾਲ 3 ਸਾਲਾਂ ਤੋਂ ਪਤਾ ਲੱਗਿਆ ਸੀ ਤਿੰਨ ਸਾਲ ਹੀ ਹੋ ਗਏ ਖਾਸ ਤੌਰ ਤੇ ਨੂੰ ਪਤਾ ਲੱਗੇ ਨੂੰ ਵੀ ਮੈਂ ਕਿੰਨੇ ਸਾਲ ਦੀ ਉਮਰ ਹੈ ਤੁਹਾਡੀ ਮੇਰੀ 30 ਸਾਲ ਹੋ ਗਈ ਹੈ ਜੀ ਮਤਲਬ 17 ਸਾਲ ਦੀ ਉਮਰ ਚ ਪਤਾ ਨਹੀਂ ਸੀ ਹਾਂ ਬਸ 16 17 ਚ ਪਤਾ ਲੱਗਿਆ ਸੀ ਉਹ ਵੀ ਮੰਨ ਲਓ ਵੀ ਕੋਈ ਫੈਮਿਲੀ ਮੈਟਰ ਹੋਇਆ ਤੇ ਸ਼ਾਇਦ ਦਾਦੀ ਸੀਗੀ ਤੇ ਕੋਈ ਬੋਲਿਆ ਉਹਨਾਂ ਨੇ ਫਿਰ ਵਿੱਚ ਗੱਲ ਕੀਤੀ ਤੇ ਸ਼ਾਮ ਨੂੰ ਮम्मी ਨੂੰ ਆ ਕੇ ਦੱਸਿਆ ਮੈਂ ਕਿ ਮम्मी ਮੈਨੂੰ ਐਂ ਕਹਿੰਦੇ ਆ ਤੂੰ ਸਾਡੀ ਕੁੜੀ ਨਹੀਂ ਮम्मी ਮੇਰੀ ਆ ਗਈ ਸ਼ਾਮ ਨੂੰ ਸਾਰੇ ਲੋਕਾਂ ਦਾ ਬਾਰ ਕਾ ਨਹੀਂ ਦੱਸੋ ਕਿਹੜਾ ਕਹਿੰਦਾ ਕਿਹੜਾ ਤੁਹਾਨੂੰ ਕਿਸੇ ਨੇ ਕਹਤਾ ਵੀ ਤੂੰ ਇੰਨੀ ਕੁੜੀ ਹੈਂ ਹਾਂ ਕਿਸੇ ਨੇ ਕਹਤਾ ਕਿ ਆਪਦੀਆਂ ਆਪਦੀਆਂ ਹੁੰਦੀਆਂ ਐ ਐ ਕਰਦੀ ਉਹ ਕਰਦੀ ਐ ਤੇ ਬਚਪਨਾ ਹੁੰਦਾਗਾ ਮੇਰੀ ਮਤਲਬ ਹੁਣ ਵੀ ਮੈਂ ਹੈਗੀ ਆ ਤੁਸੀਂ ਜਦੋਂ ਮੇਰੇ ਅਰੇਲੇ ਦੇਖਦੇ ਹੋਗੇ ਤੁਹਾਨੂੰ ਐ ਲੱਗਦਾ ਹੋਣਾ ਵੀ ਬੜੀ ਸਮਝਦਾਰ ਤੇ ਬੜੀ ਮਤਲਬ ਮੈਚੂਰ ਕੁੜੀ ਆ ਤੇ ਤੁਸੀਂ ਹੁਣ ਗੱਲਬਾਤ ਕਰਕੇ ਵੀ ਮੇਰੇ ਚ ਬਚਪਨਾ ਬਿਲਕੁਲ ਵੀ ਨਹੀਂ ਗਿਆ ਤੇ ਉਹੀ ਮੇਰੇ ਕੰਮ ਹੈਗੇ ਆ ਬਚਪਨੇ ਵਾਲੇ ਜਿੱਥੇ ਬਹਿ ਗਈ ਲੱਗ ਗਈ ਉਹ ਚੀਜ਼ਾਂ ਨੂੰ ਦੇਖ ਕੇ ਵੀਰ ਉਹ ਹੈ ਨਹੀਂ ਇਹ ਸੁਣੂ ਨਹੀਂ ਕਰਦੀ ਉਹ ਨਹੀਂ ਕਰਦੀ ਵੀ ਗੱਲਾਂ ਗੱਲਾਂ ਚ ਗੱਲ ਸੁਣਾਤੀ ਹੁਣ ਮੈਂ ਉਹ ਇਹਦੀ ਕਮੀ ਪੂਰੀ ਕਰੀ ਜਾਨੀ ਵੀ ਇਹ ਕਿਸੇ ਗੱਲੋਂ ਘਟੇ ਨਾ ਹਾਂ ਵੀ ਕਮੀ ਨਾ ਮਹਿਸੂਸ ਕਰਦੇ ਕਿਤੇ ਮੈਨੂੰ ਕਮੀ ਹੈ ਨਾ ਕਿਤੇ ਵੀ ਜੇ ਮੈਂ ਸ਼ੈਤ ਉਸ ਪਰਿਵਾਰ ਚ ਹੁੰਦੀ ਤਾਂ ਖਰਾ ਮੈਂ ਕਿੱਥੇ ਜਾਣਾ ਸੀ ਉਹ ਇਹਨੂੰ ਕਮੀ ਨਾ ਪੂਰੀ ਹੋ ਮਸੂਸ ਰਹੀ ਤੁਸੀਂ ਕੋਸ਼ਿਸ਼ ਕਰ ਰਹੇ ਹੋ ਵੀ ਹਰ ਇੱਕ ਚੀਜ਼ ਦੇ ਕੋਲੇ ਹਰ ਇੱਕ ਚੀਜ਼ ਦੀ ਕਮੀ ਨਾ ਹੋਵੇ ਵੀ ਕੱਲ ਨੂੰ ਇਹ ਨਾ ਮਨ ਚਾਵੇ ਵੀ ਸ਼ਾਇਦ ਮੈਂ ਇੱਥੇ ਆ ਕੇ ਵੀ ਇੱਥੇ ਆ ਕੇ ਮੈਨੂੰ ਇਸ ਚੀਜ਼ ਦੀ ਕੋਈ ਕਮੀ ਨਹੀਂ ਪੂਰੀ ਹੋਈ ਹੈ ਨਾ ਵੀ ਹਰੇਕ ਚੀਜ਼ ਅੱਗੇ ਰਵੇ ਜਦੋਂ ਇਹਨੇ ਆ ਕੇ ਦੱਸਿਆ ਵੀ ਮੈਨੂੰ ਇਹ ਕਹਿੰਦੇ ਆ ਵੀ ਮੈਂ ਥੋੜੀ ਕੁੜੀ ਨਹੀਂ ਫਿਰ ਤੁਸੀਂ ਕੀ ਕਿਹਾ ਸੀ ਮੈਨੂੰ ਮੈਂ ਕਿਆ ਨੋ ਵੀ ਤੂੰ ਸਾਡੀ ਕੁੜੀ ਹੈ ਮੰਮੀ ਮੈਂ ਬਿਮਾਰ ਹੋ ਗਈ ਸੀ ਮੈਂ ਤੈਨੂੰ ਉੱਥੇ ਛੱਡਤਾ ਸੀ ਕੁਝ ਸਾਲ ਸੀ ਮਹੀਨਾ ਵਾਸਤੇ ਫਿਰ ਤੈਨੂੰ ਲਿਆਂਦਾ ਤੇ ਬਾਕੀ ਦਾ ਤਾਂ ਆਪਦੀ ਰੱਤ ਆਂਦਾ ਖੂਣਾ ਤੁਹਾਨੂੰ ਜਦੋਂ ਪਤਾ ਲੱਗਿਆ ਵੀ ਮੈਂ ਜਿਹੜੇ ਵੀ ਇੰਨਾ ਪਿਆਰ ਕਰਨ ਵਾਲਾ ਮਾਪਿ ਉਹ ਵੀ ਮੈਂ ਇੰਨਾ ਦੀ ਕੁੜੀ ਨਹੀਂ ਹਾਂ ਉਦੋਂ ਕੀ ਫੀਲ ਹੋਇਆ ਮੈਨੂੰ ਕੋਈ ਸਮਝ ਨਹੀਂ ਸੀ ਮੈਨੂੰ ਗੁੱਸਾ ਚੜੀ ਜਾਂਦਾ ਸੀ ਮੈਂ ਮੇਰੀ ਮੰਮੀ ਕੰਮ ਦੇ ਜਿਹਾ ਦੀ ਵੇਟ ਕਰਿਆ ਨਹੀਂ ਸੀ ਕਦੋਂ ਘਰੇ ਆਉਗੀ ਮੈਂ ਮੰਮੀ ਨੂੰ ਲੱਕੜੀ ਵਿੱਚ ਸਟੰਦ ਦਿੱਤੀ ਹੁੰਦਾ ਸਾਰੇ ਕਹਿੰਦਾ ਮੈਂ ਮਨ ਨੂੰ ਆਏ ਕਹਿੰਦੀ ਆ ਮੰਮੀ ਹੋ ਗਈ ਲਾਲ ਕਹਿੰਦੀ ਬਾਹਰ ਨਿਕਲੋ ਆ ਕੇ ਤੇ ਮੇਰੇ ਬ੍ਰਦਰ ਦੇ ਵੀ ਛੋਟੇ ਦੀ ਆਈ ਆ ਦਿੱਤਾ ਜੇ ਕੋਈ ਮੈਨੂੰ ਮਾੜਾ ਆ ਕੁਝ ਕਹਿ ਦੇ ਮਤਲਬ ਸਾਰੇ ਤਾਂ ਛੋਟੇ ਦੀ ਘਰੇ ਜ਼ਿਆਦਾ ਚੱਲਦੀ ਆ ਤੇ ਜਦੋਂ ਅਸੀਂ ਵਿਚਾਲੜੀ ਦਾ ਰਿਸ਼ਤਾ ਵੇਖਣ ਗਏ ਵਿਚਾਲੜੇ ਭਰਾ ਦਾ ਉੱਥੇ ਪਹਿਲੀ ਗੱਲ ਕਹਿ ਕੇ ਲੈ ਕੇ ਆਇਆ ਉਹਨਾਂ ਨੂੰ ਕੰਮ ਨਾ ਕਰਿਓ ਕਹਿੰਦਾ ਬੇਸ਼ੱਕ ਕੁਝ ਨਾ ਕਰੋ ਪਰ ਜੇ ਸਾਡੀ ਕੁੜੀ ਨੂੰ ਕੁਝ ਕਹਿਤਾ ਕਿਸੇ ਨੇ ਕਹਿੰਦਾ ਮੈਂ ਜਿਹੜੇ ਪੈਰੀ ਆਈਆਂ ਉਹਨੇ ਪੈਰੀ ਮੋੜ ਦੂੰਗਾ ਇੰਨਾ ਹੈਗਾ ਵੀ ਨਾ ਮੇਰੇ ਕੋਈ ਮੈਨੂੰ ਭਾਬੀ ਨਾ ਕਿ ਮੇਰਾ ਭਰਾ ਕੁਝ ਨਹੀਂ। ਵੱਧੂ ਪਿਆਰ ਮਿਲਦਾ ਸਭ ਤੋਂ। ਤੁਹਾਨੂੰ ਇਹ ਮਹਿਸੂਸ ਹੋਇਆ ਸੀਗਾ ਕਿ ਕੋਈ ਮਨ ਚਾਇਆ ਵੀ ਮੈਂ ਸ਼ਾਇਦ ਉੱਥੇ ਹੁੰਦੀ ਜਦੋਂ ਜਦੋਂ ਪਤਾ ਲੱਗਦਾ ਥੋੜਾ। ਫਿਰ ਕਿਵੇਂ ਸਮਝਾਉਨੇ ਹੋ ਤੁਸੀਂ ਆਪ ਦੇ ਮਨ ਨੂੰ ਕਿ ਤੁਸੀਂ ਕਿਵੇਂ ਸਮਝਾਇਆ ਵੀ ਇਹਨੂੰ ਵੀ ਬਈ ਆਹ ਕਹਾਣੀਆਂ ਐ ਵੀ ਆਪਣੀਆਂ ਕਹਾਣੀ ਸੀ। ਤੁਸੀਂ ਕਿਵੇਂ ਦੱਸਿਆ? ਮੈਨੂੰ ਨਹੀਂ ਇਹਨੂੰ ਤਾਂ ਮੈਂ ਹਜੇ ਤੱਕ ਵੀ ਨਹੀਂ ਸੀੰਤ ਕੀਤੀ ਪੂਰੀ। ਹੂੰ। ਮੇਰੇ ਕੋਈ ਵਾਰ ਮੈਨੂੰ ਗੱਲ ਭੁੱਲ ਜਾਂਦੀ ਆ ਕਹੀ ਨਹੀਂ ਸਕਦੀ ਮੇਰੇ ਮਨ ਚੋਂ ਹਾਂ ਨਹੀਂ ਪੜਦੀ ਬਾਜ ਹੀ ਨਹੀਂ ਨਿਕਲਦੀ ਬਾਜ ਹੀ ਨਹੀਂ ਨਿਕਲਦੀ ਮੈਨੂੰ ਕਿਹ ਹੈ ਮੇਰੀ ਹੈ ਗੁਰ ਮੈਨੂੰ ਵੀ ਮੇਰੀ ਤਾਂ ਫਿਰ ਮੇਰੀ ਮੈਂ ਜੋ ਆਪਦੀ ਬਣਾ ਕੇ ਰੱਖੀ ਤਾਂ ਮੇਰੀ ਰਹੂਗੀ ਨਾ ਮੈਂ ਇਹ ਨਹੀਂ ਕਹਿ ਸਕਦੀ ਕਿ ਮੇਰੇ ਭਰਾ ਦੀ ਐਵੇਂ ਮੇਰੇ ਮੂੰਹ ਚ ਆਵਾਜ਼ ਨਹੀਂ ਆਇਆ ਇੰਨਾ ਮੋ ਹੈ ਨਾ ਇੰਨਾ ਚੋੜ ਗਿਆ ਤੁਹਾਡੇ ਤੋਂ ਤਾਂ ਕਿਹਾ ਵੀ ਨਹੀਂ ਹਾਂਜੀ ਪਹਿਲੇ ਤੁਹਾਡੇ ਸਾਹਮਣੇ ਕਹਿੰਦੇ ਔਰ ਜਦੋਂ ਅਸੀਂ ਕਿਹਾ ਸੀਗਾ ਵੀ ਤੁਹਾਡੀ ਮਾਤਾ ਨਹੀਂ ਤੁਸੀਂ ਕਿਹਦਾ ਨਾਮ ਵੀ ਮੈਂ ਤਾਂ ਇਸੇ ਦੀ ਐ ਵੀ ਸਾਡੇ ਕਿਹੜਾ ਬਾਲੀ ਆ ਪੁੱਤਰੀਆਂ ਤਾਂ ਹੁਣ ਵਿਚਾਰੀਆਂ ਹੋਈਆਂ ਹੈ ਨਹੀਂ ਕਿ ਆ ਰਿਸ਼ਤੇਦਾਰਾਂ ਨੇ ਜਦੋਂ ਤੁਸੀਂ ਲੈ ਕੇ ਆਏ ਹੋ ਹੋਂਗੇ ਕਿ ਕਿ ਕਿੱਧਰ ਨਹੀਂ ਰਿਸ਼ਤੇਦਾਰਾਂ ਨੇ ਨਹੀਂ ਮੈਂ ਵੱਡੇ ਮੁੰਡੇ ਦਾ ਸਗਨ ਪਾਉਣ ਲੱਗੀ ਵੱਡੇ ਮੁੰਡੇ ਦਾ ਸਗਨ ਪਾਉਣ ਲੱਗੀ ਜਿਹੜਾ ਇਹਨਾਂ ਨਾਲੋਂ ਵੱਡਾ ਦੋਹਾਂ ਤਿੰਨਾਂ ਨਾਲੋਂ ਉਹਦਾ ਮੈਸ ਉਹਦੋਂ ਉਹਨੂੰ ਵੇਖਣ ਆਲੇ ਆ ਗਏ ਉਧਰੋਂ ਮੇਰੀ ਮਾਂ ਦੀ ਵੀ ਜੇ ਕੁੜੀ ਗੋਦ ਪੋਣੀ ਦਾ ਤੂੰ ਹੁਣ ਪਵਾ ਲਾ ਫਿਰ ਮੈਂ ਪੂਰਾ ਖਲਾਰਾ ਕੀਤਾ ਵਿਆਹ ਤਨਾ ਕਰਕੇ ਕੱਠਵਟ ਪੂਰਾ ਸਾਰੇ ਰਿਸ਼ਤੇਦਾਰਾਂ ਨਾਲ ਦਨ ਸੱਦ ਕੇ ਆਵਦੀਆਂ ਭੂਆ ਵੀ ਸੱਦੀਆਂ ਆਵਦੀਆਂ ਮਾਸੀਆਂ ਵੀ ਸੱਦੀਆਂ ਵੀ ਕਿਸੇ ਗੱਲੋਂ ਵੀ ਕੱਲ ਨੂੰ ਇਹ ਮੁੱਕਰ ਨਾ ਜਾਵੇ ਮੇਰੀ ਭਝਾਈ ਨਾ ਮੁੱਕਰ ਜੇ ਜਮ ਵੀ ਐ ਨਾ ਕਹੇ ਦੇ ਵਿਪਾਲ ਪਲੋਸ ਕੇ ਵੀ ਸਾਡੀ ਅਸਤ ਲਜਾਣੇ ਹੁਣ ਉਹਨਾਂ ਦੀ ਐਨੀ ਹਿੰਮਤ ਹੈ ਨਹੀਂ ਵੀ ਆਹ ਕਹਿ ਦੇਣੀ ਵੀ ਸਾਡੀ ਅਸੀਂ ਲਿਜਾਣਾ ਵੀ ਪਿਆਰੀ ਆਪਾਂ ਇਹਨਾਂ ਦੇ ਜਾਣੇ ਨਾ ਤੁਸੀਂ ਵੀ ਜਦੋਂ ਕੀ ਹੁਣ ਫੀਲ ਹੁੰਦੇ ਜਦੋਂ ਆਣ ਮਾਪ ਦੇ ਮੰਮੀ ਡੈਡੀ ਨੂੰ ਮਾਮਾ ਪਾਪੀ ਕਹਿੰਦੇ ਹੋ ਚ ਕਹਿੰਦੇ ਰਹੇ ਹੋ ਕਿ ਕੀ ਫੀਲ ਹੁੰਦਾ ਵੀ ਤੇ ਮੈਂ ਮਾਮਾ ਨੂੰ ਮਾਪੇ ਮਾਮੀ ਕਹੀ ਮੈ ਫੀਲ ਬਸ ਹੁਣ ਥੋੜੀ ਕਮੀ ਮਹਿਸੂਸ ਹੁੰਦੀ ਆ ਐਦਾਂ ਲੱਗਦਾ ਹੁੰਦਾ ਵੀ ਉਹ ਫੈਮਿਲੀ ਆ ਜਿਹੜੀ ਉੱਥੇ 6 ਭੈਣਾ ਮਤਲਬ 5 ਭੈਣਾ ਮੇਰੇ ਤੋਂ ਇਲਾਵਾ ਉੱਥੇ ਤੇ ਪ੍ਰਾਪ ਸਭ ਤੋਂ ਛੋਟਾ ਤੇ ਉਹ ਵੀ ਮਤਲਬ ਤਿੰਨ ਤਾਂ ਵਿਆਹੀਆਂ ਹੋਈਆਂ ਤੇ ਦੋ ਮਤਲਬ ਕੰਮ ਧੰਦਾ ਕਰਦੀਆਂ ਬਸ ਉੱਥੇ ਐਵੇਂ ਦਿਲ ਚ ਆ ਜਾਂਦਾ ਵੀ ਇੱਥੇ ਮੈਂ ਵਧੀਆ ਲਾਈਫ ਕੱਟੀ ਆ ਤੇ ਕਿਸੇ ਗੱਲ ਦੀ ਮੈਨੂੰ ਕਮੀ ਨਹੀਂ ਆਈ ਬਸ ਉਹਨਾਂ ਵਾਸਤੇ ਥੋੜੀ ਦਿਲ ਦੇ ਵਿੱਚ ਉਹ ਕਹਿੰਦੇ ਜਿਵੇਂ ਆਪਦੀ ਅੰਦਰ ਹੁੰਦੀ ਆ ਉਹ ਖਿੱਚ ਪਾ ਜਾਂਦੀ ਆ ਕਿਤੇ ਨਾ ਕਿਤੇ ਮਤਲਬ ਉਹ ਦਿਲ ਚ ਆ ਜਾਂਦੀ ਆ ਵੀ ਉਹਨਾਂ ਦੀ ਲਾਈਫ ਵੀ ਮੇਰੇ ਤਰ੍ਹਾਂ ਹੋਣੀ ਚਾਹੀਦੀ ਸੀ ਤੁਸੀਂ ਚਾਹੁੰਦੇ ਹੋ ਵੀ ਉਹ ਵੀ ਸੌਖੀਆਂ ਉਹ ਵੀ ਸੌਖੀਆਂ ਹੋਣਾਂ ਤੇ ਮਾਪੇ ਕੋ ਮੈਨੂੰ ਕਦੇ ਕਦੇ ਆਇਆ ਜਾਂਦਾ ਵੀ ਇਦਦੋ ਤੇ ਮੈਨੂੰ ਪੂਰਾ ਪਿਆਰ ਮਿਲਿਆ ਪਰ ਉਹ ਮਾਣੂ ਮੈਂ ਕਦੇ ਮਾਣੀ ਕਿਹਾ ਠੀਕ ਆ ਮੋ ਉਹ ਵੀ ਪੂਰਾ ਕਰਦੀ ਸੀਗੀ ਜਦੋਂ ਮਤਲਬ ਹੁਣ 2 ਸਾਲਾਂ 2.5 ਸਾਲਾਂ ਦੇ ਸਾਡੀ ਗੱਲਬਾਤ ਹੋਣ ਲੱਗੀ ਸੀਗੀ ਤੇ ਵਧੀਆ ਹਾਲ ਚਾਲ ਪੁੱਛਣਾ ਫਿਕਰ ਕਰਨੀ ਮੰਮੀ ਤਰ੍ਹਾਂ ਤੇ ਮੈਂ ਆਪਣੇ ਆਪ ਨੂੰ ਨਸੀਬਾਂ ਵਾਲੇ ਸਮਝਦੇ ਸੀ ਲੋਕਾਂ ਨੂੰ ਇੱਕ ਮਾ ਦਾ ਪਿਆਰ ਨਹੀਂ ਮਿਲਦਾ ਮੇਰੇ ਭੈਣ ਕਿੰਨੀ ਚੰਗੀ ਕਿਸਮ ਦਾ ਮੈਨੂੰ ਦੋ-ਦੋ ਤਾਂ ਮਿਲ ਰਿਹਾ ਸੋ ਮੈਂ ਆਪਣੇ ਆਪ ਨੂੰ ਵੈਸੇ ਨਸੀਬਾਂ ਵਾਲੇ ਸਮਝਦੀ ਆ ਪਰ ਅੱਜ ਨਹੀਂ ਹੈਗੀ ਆ ਵੀ ਉਹ ਮਮਮੀ ਨੂੰ ਵੀ ਅੱਜ ਮੇਰੇ ਤੇ ਪ੍ਰਾਊਡ ਫੀਲ ਹੋਣਾ ਸੀ ਸਾਡੇ ਪੁੱਤ ਨਹੀਂ ਸੀਗਾ ਤੇ ਅੱਜ ਮੇਰੀ ਤੇ ਕਿਸੇ ਲੈਵਲ ਤੇ ਖੜੀ ਆ ਪਰ ਉਹ ਰੱਬ ਨੇ ਚੀਜ਼ ਜਿਹੜੀ ਕੀਤੀ ਐ ਨਾ ਉਹ ਮੈਨੂੰ ਨਹੀਂ ਪਸੰਦ ਆਈ ਬਿਲਕੁਲ ਵੀ ਪਰ ਮੈਂ ਫਿਰ ਉੱਥੇ ਕਹਿ ਦਿੰਨੀ ਆ ਵੀ ਰੱਬਾ ਜੋ ਤੂੰ ਕੀਤਾ ਚੰਗੇ ਲਈ ਕੀਤਾ ਜਦੋਂ ਜਦੋਂ ਤੁੰਡੇ ਪੈ ਉਧਰ ਲੇ ਬੈਠ ਭਰਾ ਨੇ ਤੂੰ ਕਿਹਾ ਵੀ ਬਈ ਤੂੰ ਤਾਂ ਅਸੀਂ ਤੇਰੇ ਘਰ ਪਰ ਆਸ ਤੂੰ ਸਾਡੀ ਕੁੜੀਆਂ ਉਹ ਦੋਨਾਂ ਨੂੰ ਲੜਾਈ ਹੋਈ ਸੀ ਤੁਸੀਂ ਗਲਤ ਬੋਲੀਏ ਤਾਂ ਆ ਮੇਰਾ ਭਰਾ ਉਹਨਾਂ ਨਾਲ ਲੜਦਾ ਸੀਗਾ ਤਨੇ ਤਾਂ ਕਹਿੰਦੇ ਸੀ ਚਲੋ ਠੀਕ ਆ ਹਾਂੂੰਗੀ ਹਨਾ ਵੀ ਤੁਸੀਂ ਮੈਨੂੰ ਰਿਸਪੈਕਟ ਕਰਦੇ ਨਾ ਐਥੇ ਵਾਲਾ ਸਭ ਤੋਂ ਛੋਟਾ ਵੀ ਰਸੀ ਜਿਹੜਾ ਉਹ ਲੜ ਪੈਂਦਾ ਹੁੰਦਾ ਸੀ ਇਹਦਾ ਮੈਂ ਹੁਣ ਮੰਨ ਲਓ ਵੀ ਉਹ ਵਿਆਹਿਆ ਗਿਆ ਤੇ ਫੈਮਿਲੀ ਵਾਲਾ ਹੋ ਗਿਆ ਤੇ ਇਹਨਾਂ ਧਿਆਨ ਨਹੀਂ ਜਾਂਦਾ ਨਹੀਂ ਤਾਂ ਮੈਂ ਮਤਲਬ ਉੱਥੇ ਤਾਂ ਮੈਨੂੰ ਇੱਕ ਰਾਤ ਵੀ ਨਹੀਂ ਸਲਾਣ ਦਿੰਦੇ ਹੁੰਦੇ ਇਹਨਾਂ ਮਤਲਬ ਜੇ ਮੈਂਨੇ ਕਹਿਦਾ ਮੈਂ ਤਾਂ ਖਲਾਰਾ ਗਿਆ ਹਰਤਾ ਸੀ ਵੀ ਕੱਲ ਨੂੰ ਵਾਪਸ ਨਾ ਮੰਗ ਲੈਣਾ ਇਤਨਾ ਮੋ ਕਿਵੇਂ ਕੀ ਦੇਸ਼ ਤਾਂ ਸੀਗੀ ਵੀ ਸਾਡੇ ਕੁੜੀ ਹੋਵੇ ਤੇ ਵੀ ਤਾਂ ਇਹਨਾਂ ਮੋਹ ਤੇਨ ਤਾਇਆ ਨਾ ਮੋਹ ਪਿਆਰ ਪਿਆ ਜੇ ਤੀ ਵਾਲੀ ਖਿੱਚ ਪਈ ਤਾਂ ਹੀ ਮੋਹ ਪਿਆਰ ਪਿਆ ਜੇ ਨਾ ਖਿੱਚ ਪਿੰਦੇ ਫਿਰ ਥੋੜਾ ਮੋਹ ਪਿਆਰ ਪੈਂਦਾ ਮਨ ਚ ਕਿਤੇ ਇੱਛਾ ਸੀ ਕੀ ਧੀ ਵੀ ਘਰੇ ਹੋਵੇ ਹਾਂਜੀ ਸੁਣੋ ਤੁਸੀਂ ਵਧੀਆ ਹੈ ਨਾ ਕੇ ਕਹਿ ਦਿੰਦੇ ਆ ਵੀ ਹਾਂਜੀ ਜਿੰਨਾ ਚਿਰ ਜੌਣੇ ਉਹਨਾਂ ਚਿਰ ਤਾਂ ਨਾਲ ਖੜੇ ਆ ਤੇ ਜੇ ਕੱਲ ਨੂੰ ਕੀ ਕਹਿ ਦਿੰਦੇ ਵੀ ਕੁੜੀਆਂ ਬੋਝ ਹੁੰਦੀਆਂ ਆ ਕੁੜੀਆਂ ਨੂੰ ਤੇ ਤੁਸੀਂ ਤਾਂ ਆਪਲਾ ਕੇ ਪਾਲੀਆ ਕੁੜੀ ਹੈਗੀ ਬੋਲੀ ਹੈ ਸਾਡੇ ਵਾਸਤੇ ਤਾਂ ਬੋਝ ਹੈ ਨਹੀਂ ਮੈਂ ਤਾਂ ਮਮਿ ਨੂੰ ਕਹਿਆ ਮਮੀ ਮੈਂ ਘਟੀ ਬਣ ਕੇ ਰਹਿਣਾ ਨਹੀਂ ਆ ਮੈਂ ਨਾਲ ਖੜਨਾ ਤੇਰੇ ਪੁੱਤ ਬਣ ਕੇ ਕਿਉਂਕਿ ਨਾਲ ਮੇਰੇ ਖੜੀ ਆ ਜੇਕਰ ਮਮੀ ਨਾ ਖੜੀ ਹੁੰਦੀ ਤਾਂ ਮੈਂ ਸ਼ਾਇਦ ਜਿਵੇਂ ਪਹਿਲੇ ਪੰਪਾਂ ਚ ਸੀਗੀ ਕੱਪੜੇ ਬਹੁਤ ਸੋਹਣੇ ਧੋਨੇ ਪਾਣੇ ਬਹੁਤ ਸੋਹਣੇ ਮੈਂ ਉਸੇ ਚ ਚੜਾ ਜਾਣਾ ਸੀ ਰਿਐਲਿਟੀ ਚ ਤੇ ਮਮੀ ਨੂੰ ਮੈਂ ਕਹਿਆ ਮਮੀ ਮੇਰੇ ਤੋਂ ਸਪੋਰਟ ਕਰ ਮੇਰੇ ਨਾਲ ਖੜ ਤੇ ਖੜੀ ਹੈ ਤੇ ਅੱਜ ਕਿਸੇ ਮੁਕਾਮ ਤੇ ਆ ਵੀ ਗਈ ਹੈ ਸਿਰਫ ਮੇਰਾ ਸਫਰ 6 ਮਹੀਨਿਆਂ ਦਾ ਹੈ ਕੋਈ ਜ਼ਿਆਦਾ ਨਹੀਂਗਾ ਮੈਂ ਸਿਰਫ ਇਸ ਪਿਛਲੇ ਜੂਨ ਦੇ ਵਿੱਚ ਹੀ ਸਟਾਰਟ ਕੀਤਾ ਸੀ ਕੰਮ ਤੇ 6 ਮਹੀਨਿਆਂ ਤੋਂ ਮੰਮੀ ਕਿਤੇ ਵੀ ਪਿੱਛੇ ਨਹੀਂ ਹੱਟੀ ਕਿਤੇ ਕਹਿਣਾ ਮੰਮੀ ਚਲੋ ਇੱਥੇ ਚੱਲੀਏ ਉੱਥੇ ਜਾਣਾ ਕਹਿੰਦੇ ਚੱਲਦੇ ਜਾਂਦੇ ਆ ਆਪਦਾ ਕੰਮ ਛੱਡ ਦਿੰਦੇ ਆ ਤੇ ਹਰ ਥਾਂ ਦੇ ਨਾਲ ਜਾਂਦੇ ਆ ਐ ਤਾਂ ਨਹੀਂ ਲੱਗਦਾ ਵੀ ਮੈਨੂੰ ਕਿੱਧਰ ਖਿੱਚੀ ਫਿਰਦੀ ਰਹਿੰਦੀ ਆ ਨਹੀਂ ਨਹੀਂ ਮਸੂਮ ਆਇਆ ਲਾਦਵੀ ਜੇ ਅੱਜ ਆਪਾਂ ਜਾਵਾਂਗੇ ਤਾਂ ਸਹੀ ਰਵਾਂਗੇ ਜੇ ਆਪਾਂ ਕਿਸੇ ਨੂੰ ਕਵਾਂਗੇ ਵੀ ਜਾਓ ਤੁਸੀਂ ਨਾਲ ਹਰ ਦੁਨੀਆ ਦੇ ਸੋਚ ਕੇ ਉਹ ਜੀ ਹੋ। ਫਿਰ ਸੋਚ ਤੇ ਆ ਜਾਂਦੀ ਗੱਲ। ਹੁਣ ਆਪ ਦੀ ਟੀ ਦੇ ਨਾਲ ਆਪ ਜਾਈਦਾ। ਘਰ ਦੇ ਵਿੱਚ ਪਰਿਵਾਰ ਦੇ ਵਿੱਚ ਕੋਈ ਵੀ ਜਾ ਸਕਦਾ ਨਾਲ। ਪਰ ਜਾਣੇ ਸੀ ਆਪ ਦੇ ਪਰਿਵਾਰ ਤੇ। ਅਸੀਂ ਇਹ ਨਹੀਂ ਕਿਸੇ ਨੂੰ ਕਿਹਾ ਵੀ ਚਲ ਅੱਜ ਗਵਾਂਢ ਨੂੰ ਕੋਈ ਜਾਂਦੀ ਜਾਂ ਜੋ ਕੁੜੀ ਜਾਂਦੀ ਜਾਂ ਕੋਈ ਕਿਸੇ ਦੀ ਨੂੰ ਜਾਂਦੀ ਆ ਹੋਰ ਨਾ ਐਵੇਂ ਬਿਲਕੁਲ ਨਹੀਂ। ਜਾਣ ਜਾਣਾ ਸੀ ਆਪ ਦੇ ਪਰਿਵਾਰ ਨੇ ਆ ਕੋਈ ਵੀ ਜਾ ਸਕਦਾ ਨਾਲ। ਬਿਲਕੁਲ ਤੁਸੀਂ ਇੱਕ ਬਹੁਤ ਵਧੀਆ ਉਦਾਹਰਣ ਸੈੱਟ ਕਰਦੇ ਹਾਂ ਤੇ ਮੈਨੂੰ ਲੱਗਦਾ ਵੀ ਹੋਰਾਂ ਨੂੰ ਵੀ ਇਹ ਜ਼ਰੂਰ ਸੋਚਣਾ ਚਾਹੀਦਾ ਵੀ ਧੀਆਂ ਘਰ ਦੀ ਰੌਣਕ ਹੁੰਦੀਆਂ ਧੀਆਂ ਬੋਝ ਨਹੀਂ ਹੁੰਦੀਆਂ। ਤਾਂ ਕਿ ਆਪਣੇ ਮੈਂ ਕਹਿੰਨੀ ਆ ਵੀ ਹਰੇਕ ਧੀ ਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਆ ਕਰੋ ਵੀ ਉਹ ਅੱਗੇ ਆ ਸਕੇ ਉਹਦੀਆਂ ਜੋ ਵੀ ਇਸ਼ਾਵਾਂ ਹੁੰਦੀਆਂ ਜੋ ਵੀ ਉਹਦੀਆਂ ਰੀਝਾਂ ਹੁੰਦੀਆਂ ਉਹ ਪੂਰੀਆਂ ਕਰ ਸਕੇ ਤੇ ਧੀਆਂ ਨੂੰ ਵੀ ਮੈਂ ਕਹਿਣਾ ਚਾਹੂੰਗੀ ਵੀ ਜਿਹੜੀ ਤੁਹਾਨੂੰ ਆਜ਼ਾਦੀ ਦਿੰਦੇ ਆ ਉਹਦੇ ਵਿੱਚ ਰਹਿ ਕੇ ਚੱਲਿਆ ਕਰੋ ਕਦੇ ਵੀ ਲਿਮਟ ਕਰਾਸ ਨਾ ਕਰਿਓ ਕਿਉਂਕਿ ਮਾਪਿਓ ਤੋਂ ਬਾਅਦ ਆਪਣਾ ਕੋਈ ਨਹੀਂ ਕਰ ਸਕਦਾ ਇਹ ਗੱਲ ਮੈਂ ਪਰਖੀ ਵੀ ਆ ਤੇ ਅਜ਼ਮਾਈ ਵੀ ਆ ਧੰਨਵਾਦ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਜੁੜੇ ਰਹੋ ਮੋਕਲ ਜੀ ਮੀ ਚੈਨਲ ਦੇ ਨਾਲ ਬਹੁਤ ਬਹੁਤ